ਬਹੁਤ ਜ਼ਿਆਦਾ ਖੁਸ਼ੀ ਆ ਸਾਡੇ ਸਾਰੇ ਪਰਿਵਾਰ ਨੂੰ, ਸਾਰੇ ਪਿੰਡ ਨੂੰ ਇਹ ਗੱਲ ਦੀ ਬੜੀ ਖੁਸ਼ੀ ਆ। ਸਾਡੇ ਇਲਾਕੇ ਦਾ ਬੜਾ ਵੱਡਾ ਮਾਣ ਵਾ ਵੀ ਜਰਮਨਪ੍ਰੀਤ ਸਿੰਘ ਨੂੰ ਜਿਹੜਾ ਸਾਡੇ ਇਲਾਕੇ ਦੇ ਵਿੱਚ ਅਰਜਨ ਅਵਾਰਡ ਮਿਲਿਆ ਵਾ। ਜਰਮਨਪ੍ਰੀਤ ਦੇ ਨਾਂ 'ਤੇ ਇੱਕ ਸਕੂਲ ਦੀ ਲੌ ਸਕੂਲ ਦਾ ਨਾਂ ਜਿਹੜਾ ਵਾ ਜਰਮਨਪ੍ਰੀਤ ਦੇ ਨਾਂ 'ਤੇ ਰੱਖਣ ਦਾ ਐਲਾਨ ਕੀਤਾ ਮੰਤਰੀ ਸਾਹਿਬ ਨੇ।
ਸਾਡੇ ਇਲਾਕੇ ਦੇ ਜਰਮਨਪ੍ਰੀਤ ਸਿੰਘ ਬਹੁਤ ਹੀ ਸਾਬਤ ਸੂਰਤ ਅਤੇ ਬੜਾ ਮਿਹਨਤੀ ਜਿਹੜਾ ਸਾਡਾ ਛੋਟਾ ਵੀਰ ਆ। ਸਾਡੇ ਇਲਾਕੇ ਦਾ ਜਿਹੜਾ ਮਾਣ ਵਧਾਇਆ ਵਾ ਅਤੇ ਸਾਰੇ ਇਲਾਕੇ ਨੂੰ ਜਦੋਂ ਤੋਂ ਪਤਾ ਲੱਗਾ ਵਾ, ਸਾਰੇ ਇਲਾਕਿਆਂ ਦਾ ਬਹੁਤ ਸਾਰਿਆਂ ਦਾ ਫੋਨ ਆ ਰਿਹਾ ਵਾ, ਬੜੀ ਸਾਰਿਆਂ ਨੇ ਖੁਸ਼ੀ ਜਿਹੜੀ ਆ ਸਾਂਝੀ ਕੀਤੀ ਆ। ਸਾਈਕਲ ਦੇ ਉੱਤੇ ਜਿਹੜਾ ਵਾ ਉਹ ਜਰਮਨਪ੍ਰੀਤ ਨੇ ਆਪਣੀ ਮਿਹਨਤ ਕਰਕੇ, ਆਪਣਾ ਖੇਡ ਦੇ ਨਾਲ ਜੁੜ ਕੇ ਅਤੇ ਅੱਜ ਜਿਹੜਾ ਵਾ ਪੂਰੇ ਦੇਸ਼ ਦਾ, ਸਾਡੇ ਪੂਰੇ ਪੰਜਾਬ ਦਾ, ਸਾਡੇ ਪੂਰੇ ਇਲਾਕੇ ਦਾ ਜਿਹੜਾ ਨਾਂ ਰੋਸ਼ਨ ਕੀਤਾ।
ਹਾਕੀ ਓਲੰਪੀਅਨ ਜਰਮਨਪ੍ਰੀਤ ਸਿੰਘ ਬੱਲ ਬੜਾ ਵੱਡਾ ਨਾਂ ਹੈ ਔਰ ਜੇ ਕਿਹਾ ਜਾਵੇ ਤਾਂ ਪੰਜਾਬ ਦੇ ਲਈ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਇੱਕ ਬਹੁਤ ਤਗੜਾ ਉਹਨਾਂ ਨੇ ਮਾਣ ਹਾਸਲ ਕੀਤਾ ਹੈ। ਤਾਂ ਓਲੰਪਿਕ ਵੀ ਜੇਤੂ ਰਹੇ ਨੇ ਉਹ, ਕਈ ਵਾਰ ਉਹਨਾਂ ਨੇ ਏਸ਼ੀਅਨ ਗੇਮਸ ਦੇ ਵਿੱਚ ਵੀ ਜਿਹੜੇ ਨੇ ਉਹ ਮੈਡਲ ਜਿਹੜੇ ਉਹ ਜਿੱਤੇ ਨੇ ਔਰ ਹੁਣ ਭਾਰਤ ਸਰਕਾਰ ਦੇ ਵੱਲੋਂ ਉਹਨਾਂ ਨੂੰ ਅਰਜੁਨ ਅਵਾਰਡ ਦੇਣ ਦਾ ਜਿਹੜਾ ਉਹ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਇਸ ਵਕਤ ਜਰਮਨਪ੍ਰੀਤ ਬੱਲ ਦੇ ਪਰਿਵਾਰ ਦੇ ਵਿੱਚ ਬੈਠੇ ਹਾਂ ਤਾਂ ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਰਮਨਪ੍ਰੀਤ ਨੂੰ ਅਰਜੁਨ ਅਵਾਰਡ ਦੇਣ ਦਾ ਅਨਾਉਂਸਮੈਂਟ ਹੋਈ ਹੈ ਜੀ, ਕਿੱਦਾਂ ਦੀ ਖੁਸ਼ੀ ਹੈ ਪਰਿਵਾਰ ਦੇ ਵਿੱਚ, ਤੁਹਾਡੇ ਮਨ ਦੇ ਵਿੱਚ?
ਹਾਂਜੀ ਬਿਲਕੁਲ ਜੀ, ਅੱਜ ਬਾਅਦ ਦੁਪਹਿਰ ਸਾਨੂੰ ਪਤਾ ਲੱਗਾ, ਅਖਬਾਰ ਰਾਹੀਂ ਪਤਾ ਲੱਗਾ ਸਾਨੂੰ ਵੀ ਜਰਮਨਪ੍ਰੀਤ ਨੂੰ ਅਰਜਨ ਅਵਾਰਡ ਮਿਲ ਰਿਹਾ।
ਹੂੰ।
ਇਸ ਕਰਕੇ ਸਾਨੂੰ ਬਹੁਤ ਖੁਸ਼ੀ ਆ। ਅਸੀਂ ਭਾਰਤ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਸਾਨੂੰ ਇਸ ਮੁਕਾਮ ਵਾਸਤੇ ਚੁਣਿਆ ਵਾ ਅਤੇ ਸਾਨੂੰ ਬਹੁਤ ਖੁਸ਼ੀ ਇਸ ਚੀਜ਼ ਦੀ।
ਜਰਮਨਪ੍ਰੀਤ ਦੇ ਨਾਲ ਗੱਲ ਹੋਈ ਹੈ ਜੀ ਇਸ ਸੰਬੰਧ ਦੇ ਵਿੱਚ?
ਹਾਂ, ਜਰਮਨਪ੍ਰੀਤ ਨਾਲ ਗੱਲ ਹੋਈ ਹੈ ਜੀ ਅਤੇ ਉਹਨਾਂ ਦੱਸਿਆ ਵੀ ਮੇਰਾ ਜਿਹੜਾ ਨਾਮ ਆ ਅਰਜਨ ਅਵਾਰਡ ਵਾਸਤੇ ਚੁਣਿਆ ਗਿਆ ਵਾ।
ਹੂੰ।
ਹਾਂਜੀ।
ਹੋਰ ਕਿੰਨੇ ਖਿਡਾਰੀ ਨੇ ਇਹਨਾਂ ਦੇ ਨਾਲ ਹਾਕੀ ਦੇ ਜਿਨ੍ਹਾਂ ਨੂੰ ਅਵਾਰਡ ਮਿਲਣਾ?
ਇਹ ਹਾਕੀ ਦੇ ਕੁੱਲ ਪੰਜ ਖਿਡਾਰੀ ਹੈ ਜਿਨ੍ਹਾਂ ਨੂੰ ਅਰਜਨ ਅਵਾਰਡ ਵਾਸਤੇ ਮਿਲਣਾ ਅਤੇ ਇੱਕ ਇਹਨਾਂ ਦਾ ਕੈਪਟਨ ਆ ਹਰਮਨਪ੍ਰੀਤ ਸਿੰਘ, ਇੱਕ ਉਹਨਾਂ ਨੂੰ ਮਿਲਣਾ ਜੀ ਖੇਡ ਰਤਨ ਅਵਾਰਡ ਜਿਹੜਾ ਉਹਨਾਂ ਨੂੰ ਮਿਲਣਾ।
ਹੂੰ। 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 ਜੀ। ਤਾਂ ਬਿਲਕੁਲ, ਭਾਵੇਂ ਜਰਮਨਪ੍ਰੀਤ ਬੱਲ ਨੇ ਪਹਿਲਾਂ ਵੀ ਬਹੁਤ ਸਾਰੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ, ਓਲੰਪਿਕ ਵੀ ਜੇਤੂ ਰਹੇ ਨੇ, ਉਹਦੇ ਨਾਲ ਦੇ ਨਾਲ ਏਸ਼ੀਅਨ ਗੇਮਜ਼ ਦੇ ਵਿੱਚ ਵੀ ਉਹਨਾਂ ਨੇ ਮੈਡਲ ਹਾਸਲ ਕੀਤੇ ਨੇ, ਪਰ ਅੱਜ ਜਦੋਂ ਭਾਰਤ ਸਰਕਾਰ ਦੇ ਵੱਲੋਂ ਇਹ ਇਹਨਾਂ ਨੂੰ ਅਰਜੁਨ ਅਵਾਰਡ ਦੇਣ ਦੀ ਅਨਾਉਂਸਮੈਂਟ ਹੋਈ ਹੈ, ਤੁਹਾਨੂੰ ਲੱਗਾ ਕਿ ਵੀ ਉਹ ਇਹ ਖੁਸ਼ੀ ਜਿਹੜੀ ਆ ਪਹਿਲੀਆਂ ਦੇ ਨਾਲੋਂ ਜ਼ਿਆਦਾ ਆ?
ਬਿਲਕੁਲ ਜੀ, ਬਹੁਤ ਜ਼ਿਆਦਾ ਖੁਸ਼ੀ ਆ ਸਾਡੇ ਸਾਰੇ ਪਰਿਵਾਰ ਨੂੰ, ਸਾਰੇ ਪਿੰਡ ਨੂੰ ਇਹ ਗੱਲ ਦੀ ਬੜੀ ਖੁਸ਼ੀ ਆ।
ਹੂੰ।
ਸਾਡੇ ਇਲਾਕੇ ਦਾ ਬੜਾ ਵੱਡਾ ਮਾਣ ਵਾ ਵੀ ਜਰਮਨਪ੍ਰੀਤ ਸਿੰਘ ਨੂੰ ਜਿਹੜਾ ਸਾਡੇ ਇਲਾਕੇ ਦੇ ਵਿੱਚ ਅਰਜਨ ਅਵਾਰਡ ਮਿਲਿਆ ਵਾ।
ਹੂੰ।
ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ।
ਅੱਜ ਵਧਾਈ ਦੇਣ ਵਾਲਿਆਂ ਦਾ ਤਾਂ ਤਾਂਤਾ ਲੱਗਾ ਰਿਹਾ ਹੋਣਾ ਜੀ ਸਾਰਾ ਦਿਨ।
ਬਿਲਕੁਲ ਜੀ ਭਾਈ, ਅੱਜ ਵਧਾਈ ਦੇਣ ਵਾਲੇ ਸਾਰਾ ਨਗਰ ਸਾਨੂੰ ਵਧਾਈ ਦੇਣ ਡਿਆ ਵਾ। ਅਸੀਂ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਜੀ ਸਾਰਿਆਂ ਦੇ।
ਜਰਮਨ ਦੇ ਮਾਤਾ ਜੀ ਨੂੰ ਤੁਸੀਂ ਦੱਸਿਆ ਵੀ ਫੋਨ ਆਇਆ ਵਾ, ਇਸ ਤਰ੍ਹਾਂ ਦੀ ਅਨਾਉਂਸਮੈਂਟ ਸੁਣੀ ਆ ਕਿ ਵੀ ਉਹਨਾਂ ਨੂੰ ਅਵਾਰਡ ਮਿਲ ਰਿਹਾ?
ਹਾਂਜੀ ਹਾਂਜੀ, ਜਰਮਨ ਦੀ ਮਾਤਾ ਜੀ ਨੂੰ ਦੱਸਿਆ ਵਾ, ਜਰਮਨ ਦੀ ਦਾਦੀ ਜੀ ਨੂੰ ਦੱਸਿਆ ਵਾ, ਦਾਦਾ ਜੀ ਨੂੰ ਦੱਸਿਆ, ਚਾਚਾ ਸਾਡੇ ਆ ਗੁਰਮੀਤ ਸਿੰਘ ਉਹਨਾਂ ਨੂੰ ਦੱਸਿਆ, ਉਹਨਾਂ ਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਜਿਹੜਾ ਜਰਮਨਪ੍ਰੀਤ ਨੂੰ, ਸਾਡੇ ਪਰਿਵਾਰ ਨੂੰ ਜਿਹੜਾ ਅਰਜਨ ਅਵਾਰਡ ਮਿਲ ਰਿਹਾ ਹੈ।
ਹੂੰ। ਇਸ ਵਕਤ ਕਿੱਥੇ ਨੇ ਜਰਮਨਪ੍ਰੀਤ?
ਇਸ ਵਕਤ ਉਹ ਰੁੜਕੇਲਾ ਦੇ ਵਿੱਚ ਖੇਡਣ ਡੇ, ਹਾਕੀ ਖੇਡਣ ਡੇ ਜੀ ਉੱਥੇ, ਉਹਨਾਂ ਦੀ ਟੀਮ ਉੱਥੇ ਹੈ ਸਾਰੀ।
ਹੂੰ। ਅੱਜ ਅਨਾਉਂਸਮੈਂਟ ਹੋਈ ਹੈ, ਜਰਮਨਪ੍ਰੀਤ ਸਿੰਘ ਨੇ ਦੱਸਿਆ ਜੀ ਕਿ ਉਹਨਾਂ ਨੂੰ ਅਵਾਰਡ ਜਿਹੜਾ ਇਹ ਕਦੋਂ ਦਿੱਤਾ ਜਾਣਾ ਵਾ?
ਹਾਂਜੀ, ਅ- ਅਖਬਾਰ ਤੋਂ ਪੜ੍ਹਿਆ ਸੀ ਵੀ ਸਤਾਰਾਂ ਤਰੀਕ ਨੂੰ ਜਿਹੜਾ ਇਹ ਅਵਾਰਡ ਦੇਣਾ ਜੀ ਤੁਹਾਨੂੰ ਦਿੱਲੀ ਦੇ ਵਿੱਚ, ਸਤਾਰਾਂ ਜਨਵਰੀ ਨੂੰ।
ਸਤਾਰਾਂ ਜਨਵਰੀ ਨੂੰ? ਠੀਕ ਹੈ,
ਹਾਂਜੀ, ਦਿੱਲੀ ਦੇ ਵਿੱਚ ਅਵਾਰਡ ਦੇਣਗੇ ਉਹਨਾਂ ਨੂੰ, ਗਿਆਰਾਂ ਵਜੇ ਦਾ ਟਾਈਮ ਦਿੱਤਾ ਹੈ।
ਓਕੇ।
ਹਾਂਜੀ
ਇਹ ਹੁਣ ਕੀ ਤੁਸੀਂ ਕੋਈ ਡਿਮਾਂਡ ਕਰਦੇ ਹੋ ਕਿ ਜਰਮਨਪ੍ਰੀਤ ਜਿਹੜਾ ਇਹ ਬੜਾ ਵੱਡਾ ਇੱਕ ਖਿਡਾਰੀ ਹੈ, ਪੂਰੇ ਦੇਸ਼ ਦੇ ਉੱਤੇ ਉਹਨੇ ਸਾਰਾ ਨਾਂ ਰੌਸ਼ਨ ਕੀਤਾ ਹੈ, ਤਾਂ ਇਹ ਉਹਦੇ ਲਈ ਕੋਈ ਤੁਸੀਂ ਡਿਮਾਂਡ ਵੀ ਕਰਦੇ ਹੋ ਕਿ ਪਿੰਡ ਪੱਧਰ ਦੇ ਉੱਤੇ ਜਰਮਨਪ੍ਰੀਤ ਦੇ ਜਿਹੜਾ ਕਰੀਅਰ ਨੂੰ ਵੇਖ ਕੇ ਕੋਈ ਨਾ ਕੋਈ ਚੀਜ਼ ਜਿਹੜੀ ਸਰਕਾਰਾਂ ਨੂੰ ਇੱਥੇ ਦੇਣੀ ਚਾਹੀਦੀ ਆ?
ਬਿਲਕੁਲ ਜੀ, ਜਰਮਨਪ੍ਰੀਤ ਦੇ ਨਾਂ 'ਤੇ ਇੱਕ ਸਕੂਲ ਦੀ ਲੌਂਚ, ਸਕੂਲ ਦਾ ਨਾਂ ਜਿਹੜਾ ਵਾ ਜਰਮਨਪ੍ਰੀਤ ਦੇ ਨਾਂ 'ਤੇ ਰੱਖਣ ਦਾ ਐਲਾਨ ਕੀਤਾ ਮੰਤਰੀ ਸਾਹਿਬ ਨੇ, ਉਹ ਅਜੇ ਸਾਡਾ ਪੂਰਾ ਨਹੀਂ ਹੋਇਆ ਅਤੇ ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਵੀ ਉਹ ਜਲਦੀ ਤੋਂ ਜਲਦੀ ਸਾਡੀ ਸਾਡੀ ਮੰਗ ਆ ਪੂਰੀ ਕੀਤੀ ਜਾਵੇ। ਜਰਮਨਪ੍ਰੀਤ ਦੇ ਨਾਂ 'ਤੇ ਖੇਡੀ ਸਟੇਡੀਅਮ ਪਿੰਡ 'ਚ ਬਣਾਇਆ ਜਾਵੇ ਤਾਂ ਕਿ ਅਗਾਂਹ ਬੱਚਿਆਂ ਨੂੰ ਅਵੇਅਰਨੈਸ ਆ ਸਕੇ ਜੀ ਕਿ ਅਸੀਂ ਖੇਡਣਾ ਅਤੇ ਅਸੀਂ ਵੀ ਇਸ ਮੁਕਾਮ 'ਤੇ ਪਹੁੰਚ ਸਕਦੇ ਹਾਂ। ਹੋਰ ਬੱਚੇ ਵੀ ਇਹਨਾਂ ਵੱਲ ਵੇਖ ਕੇ ਅਤੇ ਸਿੱਖਣ।
ਤਾਂ ਬਿਲਕੁਲ, ਜਦੋਂ ਜਰਮਨਪ੍ਰੀਤ ਸਿੰਘ ਨੇ ਓਲੰਪਿਕ ਦੇ ਵਿੱਚ ਮੈਡਲ ਹਾਸਲ ਕੀਤਾ ਸੀਗਾ ਤਾਂ ਉਸ ਸਮੇਂ ਪੰਜਾਬ ਸਰਕਾਰ ਨੇ ਵੀ ਪਿੰਡ ਰਜਧਾਨ ਦਾ ਸਰਕਾਰੀ ਸਕੂਲ ਜਿਹੜਾ ਉਸ ਦਾ ਨਾਂ ਜਰਮਨਪ੍ਰੀਤ ਸਿੰਘ ਬੱਲ ਦੇ ਨਾਂ ਤੇ ਰੱਖਣ ਦਾ ਐਲਾਨ ਕੀਤਾ ਸੀਗਾ ਔਰ ਇਹ ਵੀ ਪਤਾ ਲੱਗਾ ਹੈ ਕਿ ਪੂਰਾ ਪ੍ਰੋਸੀਜਰ ਜਿਹੜਾ ਉਹ ਪੂਰਾ ਪ੍ਰੋਸੈਸ ਦੇ ਵਿੱਚ ਚੱਲ ਰਿਹਾ ਤੇ ਬਹੁਤ ਜਲਦ ਜਿਹੜਾ ਇਸ ਨੂੰ ਪੂਰਾ ਕਰ ਦਿੱਤਾ ਜਾਵੇਗਾ। ਤਾਂ ਇਸ ਵਕਤ ਆਮ ਆਦਮੀ ਪਾਰਟੀ ਦੇ ਚੇਅਰਮੈਨ ਡਾਕਟਰ ਗੁਰਵਿੰਦਰ ਸਿੰਘ ਵੀ ਇੱਥੇ ਨੇ। ਡਾਕਟਰ ਸਾਹਿਬ, ਜਰਮਨਪ੍ਰੀਤ ਸਿੰਘ ਇੱਕ ਮਿਸਾਲ ਕਾਇਮ ਕੀਤੀ ਹੈ ਜੀ ਉਹਨਾਂ ਨੇ, ਕੀ ਕਹੋਗੇ ਤੁਸੀਂ?
ਸਾਡੇ ਇਲਾਕੇ ਦੇ ਜਰਮਨਪ੍ਰੀਤ ਸਿੰਘ ਬਹੁਤ ਹੀ ਸਾਬਤ ਸੂਰਤ ਅਤੇ ਬੜਾ ਮਿਹਨਤੀ ਜਿਹੜਾ ਸਾਡਾ ਛੋਟਾ ਵੀਰ ਆ, ਅਤੇ ਉਹਨੇ ਜਿਹੜੀ ਸਾਡੇ ਇਲਾਕੇ ਦਾ ਜਿਹੜਾ ਮਾਣ ਵਧਾਇਆ ਵਾ ਅਤੇ ਸਾਰੇ ਇਲਾਕੇ ਨੂੰ ਜਦੋਂ ਤੋਂ ਪਤਾ ਲੱਗਾ ਵਾ, ਸਾਰੇ ਇਲਾਕਿਆਂ ਦਾ ਬਹੁਤ ਸਾਰਿਆਂ ਦਾ ਫੋਨ ਆ ਰਿਹਾ ਵਾ, ਬੜੀ ਸਾਰਿਆਂ ਨੇ ਖੁਸ਼ੀ ਜਿਹੜੀ ਆ ਸਾਂਝੀ ਕੀਤੀ ਆ। ਅਸੀਂ ਇਸ ਵੇਲੇ ਜੰਡਿਆਲਾ ਗੁਰੂ ਦੇ ਹਲਕੇ ਦੇ ਵਿੱਚ ਪਿੰਡ ਰਜਧਾਨ ਦੇ ਵਿੱਚ ਬੈਠੇ ਹਾਂ ਅਤੇ ਇਹਨਾਂ ਦੇ ਵੀ ਸਾਰਿਆਂ ਵੀਰਾਂ ਦੇ ਨਾਲ ਜਿਹੜੀ ਆ ਉਹ ਖੁਸ਼ੀ ਸਾਂਝੀ ਕਰ ਰਹੇ ਹਾਂ ਵੀ ਬੜਾ ਵੱਡਾ ਜਿਹੜਾ ਵਾ ਉਹ ਨਾਂ ਵਾ ਜਿਹੜਾ ਇਹ ਭਾਜੀ ਬਲਬੀਰ ਸਿੰਘ ਆ, ਇਹਨਾਂ ਦੇ ਬੇਟੇ ਆ, ਅਤੇ ਇਹਨਾਂ ਨੇ ਵੀ ਬੜੀ ਮਿਹਨਤ ਕਰਕੇ ਉਹਨਾਂ ਨੂੰ ਅੱਜ ਇਹ ਜਿਹੜਾ ਇਸ ਮੁਕਾਮ ਦੇ ਉੱਤੇ ਅਸੀਂ ਵੀ ਨਿੱਕੇ ਨਿੱਕੇ ਹੁੰਦੇ ਨੂੰ ਦੇਖਦੇ ਰਹੇ ਹਾਂ। ਬੜਾ ਸਾਈਕਲ ਦੇ ਉੱਤੇ ਜਿਹੜਾ ਵਾ ਉਹ ਜਰਮਨਪ੍ਰੀਤ ਨੇ ਆਪਣੀ ਮਿਹਨਤ ਕਰਕੇ ਆਪਣਾ ਖੇਡ ਦੇ ਨਾਲ ਜੁੜ ਕੇ ਅਤੇ ਅੱਜ ਜਿਹੜਾ ਵਾ ਪੂਰੇ ਦੇਸ਼ ਦਾ, ਸਾਡੇ ਪੂਰੇ ਪੰਜਾਬ ਦਾ, ਸਾਡੇ ਪੂਰੇ ਇਲਾਕੇ ਦਾ ਜਿਹੜਾ ਨਾਂ ਰੋਸ਼ਨ ਕੀਤਾ, ਇਸ ਗੱਲ ਦੀ ਬਹੁਤ ਖੁਸ਼ੀ ਜਿਹੜੀ ਆ ਮਹਿਸੂਸ ਹੋ ਰਹੀ।
ਸਾਡੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਆਮ ਤੌਰ ਦੇ ਉੱਤੇ ਹੀ ਨਸ਼ਈ ਕਹਿ ਕੇ ਵੀ ਭੰਡਿਆ ਜਾਂਦਾ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਚੁੱਕਾ, ਤਾਂ ਸਮਝਦੇ ਹਾਂ ਕਿ ਉਹ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਬੜੀ ਤਗੜੀ ਚਪੇੜ ਆ।
ਮੈਂ ਸਮਝਦਾ ਵਾਂ ਵੀ ਸਾਡੇ ਪੰਜਾਬ ਦਾ ਜਿਹੜਾ ਨੌਜਵਾਨ ਆ, ਉਹ ਬੜਾ ਮਿਹਨਤੀ ਅਤੇ ਸਿਰ ਕੱਢ ਆ, ਜਿੱਦਾਂ ਜਰਮਨਪ੍ਰੀਤ ਆ, ਇੱਕ ਇਹਨਾਂ ਮਿਸਾਲ ਕਾਇਮ ਕੀਤੀ ਆ। ਮੈਂ ਫਿਰ ਵੀ ਆਪਣਾ ਉਹਨਾਂ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਜਿਹੜਾ ਜਰਮਨਪ੍ਰੀਤ ਤੋਂ ਇਹ ਆਪਾਂ ਸਿੱਖਿਆ ਲੈ ਕੇ ਅਤੇ ਆਪਾਂ ਖੇਡਾਂ ਵੱਲ ਆਪਣਾ ਵਧੀਏ, ਤਾਂ ਕਿ ਆਪਾਂ ਜਿਹੜਾ ਪੰਜਾਬ ਦਾ ਜਿਹੜਾ ਪੁਰਾਣਾ ਜਿਹੜਾ ਹੱਸਦਾ ਵਸਦਾ ਜਿਹੜਾ ਪੰਜਾਬ ਸੀਗਾ, ਉੱਦਾਂ ਦਾ ਅਸੀਂ ਪੰਜਾਬ ਫਿਰ ਦੁਬਾਰਾ ਜਿਹੜਾ ਵਾ ਉਹ ਸਿਰਜ ਕੇ ਅਤੇ ਇੱਕ ਮਿਸਾਲ ਕਾਇਮ ਕਰੀਏ। ਅਤੇ ਇਹ ਸਾਰੇ ਵੀਰ ਜਿਹੜੇ ਆ, ਇਹਦੇ ਤੋਂ ਸਿੱਖਿਆ ਲੈਣੀ ਚਾਹੀਦੀ ਆ ਜਰਮਨਪ੍ਰੀਤ ਤੋਂ, ਤਾਂ ਕਿ ਮਿਹਨਤ ਜਿਹੜੀ ਆ ਨਾ, ਜਿਹੜੀ ਮਿਹਨਤ ਆ, ਇਹਦਾ ਕੋਈ ਤੋੜ ਨਹੀਂ ਆ। ਜਦੋਂ ਮਨ ਧਾਰ ਲਏ, ਜਰਮਨ ਪ੍ਰੀਤ ਨੇ ਇੱਕ ਮਨ ਧਾਰਿਆ ਸੀਗਾ ਵੀ ਮੈਂ ਮਿਹਨਤ ਕਰਕੇ ਕਿਸੇ ਮੁਕਾਮ 'ਤੇ ਪਹੁੰਚਣਾ, ਤਾਂ ਅੱਜ ਵੇਖੋ ਕਿੱਡਾ ਵੱਡਾ ਮੁਕਾਮ ਜਿਹੜਾ ਵਾ ਇਹ ਇੱਕ ਅਰਜਨ ਅਵਾਰਡ ਦੇ ਨਾਲ ਜਿਹੜਾ ਵਾ ਉਹਨੂੰ ਸਨਮਾਨਿਤ ਕੀਤਾ ਜਾ ਰਿਹਾ। ਇਹਦੇ ਵਾਸਤੇ ਸਰਦਾਰ ਸਾਡੇ ਸਰਦਾਰ ਹਰਭਜਨ ਸਿੰਘ ਈਟੀਓ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਵੱਲੋਂ ਵੀ ਇੱਕ ਖਾਸ ਸੰਦੇਸ਼ ਭੇਜਿਆ ਗਿਆ ਵਾ, ਖੁਸ਼ੀ ਸਾਂਝੀ ਕੀਤੀ ਗਈ ਆ। ਅਤੇ ਮੈਨੂੰ ਬੜੀ ਇਸ ਗੱਲ ਦਾ ਫਖਰ ਮਹਿਸੂਸ ਹੋ ਰਿਹਾ ਵਾ ਵੀ ਸਾਡੇ ਜਿਹੜਾ ਇਲਾਕਾ ਵਾ, ਇਹ ਇੱਕ ਬਹੁਤ ਇੱਦਾਂ ਦੇ ਜਰਮਨਪ੍ਰੀਤ ਵਰਗੇ ਜਿਹੜੇ ਹੋਰ ਵੀ ਜਿਹੜੇ ਪਲੇਅਰ ਆ, ਉਹ ਪੈਦਾ ਹੋਣ, ਤਾਂ ਕਿ ਸਾਡਾ ਪੰਜਾਬ ਦਾ, ਸਾਡੇ ਸੂ ਸੂਬੇ ਦਾ ਜਿਹੜਾ ਵਾ ਨਾਂ ਰੋਸ਼ਨ ਹੋਵੇ।
ਤਾਂ ਬਿਲਕੁਲ ਬਹੁਤ ਵੱਡਾ ਜਿਹੜਾ ਇਹ ਉਪਲਬਧੀ ਹੈ। ਅੱਜ ਮਾਨ ਸਨਮਾਨ ਜਿਹੜਾ ਜਰਮਨਪ੍ਰੀਤ ਨੂੰ ਪੰਜਾ ਇੰਡੀਆ ਗੌਰਮੈਂਟ ਨੇ ਦੇਣ ਦਾ ਐਲਾਨ ਕੀਤਾ ਕਿ ਉਹਨਾਂ ਨੂੰ ਅਰਜਨ ਅਵਾਰਡ ਦਿੱਤਾ ਜਾਵੇਗਾ, ਤਾਂ ਸੱਚਮੁੱਚ ਦੇ ਵਿੱਚ ਆਪਣੇ ਆਪ ਦੇ ਵਿੱਚ ਇਹ ਪੰਜਾਬ ਪੰਜਾਬ ਪੱਧਰ ਤੇ ਨਹੀਂ, ਪੂਰੇ ਦੇਸ਼ ਦੇ ਲੈਵਲ ਦੇ ਉੱਤੇ ਜਿਹੜੀ ਇਹ ਵੱਡੀ ਗੱਲ ਹੈ। ਔਰ ਡਾਕਟਰ ਚੇਅਰਮੈਨ ਸਾਹਿਬ ਅੱਜ ਇੱਥੇ ਪਹੁੰਚੇ ਨੇ ਔਰ ਇਹਨਾਂ ਦੇ ਵੱਲੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ ਮੁਬਾਰਕਬਾਦ ਜਿਹੜੀ ਪਰਿਵਾਰ ਨੂੰ ਦਿੱਤੀ ਗਈ ਹੈ, ਤਾਂ ਉਹ ਇਹਨਾਂ ਨੇ ਇਹਨਾਂ ਦੇ ਨਾਲ ਸਾਂਝੀ ਕੀਤੀ ਹੈ। ਤਾਂ ਉਹਨਾਂ ਦੇ ਫਾਦਰ ਸਾਹਿਬ ਨਾਲ ਇੱਕ ਵਾਰ ਫੇਰ ਗੱਲ ਕਰਾਂਗੇ। ਸਰ, ਅਗਰ ਜਰਮਨਪ੍ਰੀਤ ਸਿੰਘ ਇਹ ਇੰਟਰਵਿਊ ਦੇਖ ਰਿਹਾ ਹੋਵੇਗਾ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਹੱਲਾਸ਼ੇਰੀ ਦੇਣਾ ਚਾਹੋਗੇ ਉਹਨਾਂ ਨੂੰ?
ਅਸੀਂ ਜਰਮਨਪ੍ਰੀਤ ਸਿੰਘ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੂੰ ਸਾਡੇ ਇਲਾਕੇ ਦਾ, ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਬਹੁਤ ਮਾਣ ਉੱਚਾ ਕੀਤਾ ਅਤੇ ਅੱਗੇ ਨਾਲੋਂ ਵੀ ਵੱਧ ਚੜ੍ਹ ਕੇ ਤੂੰ ਖੇਡ, ਆਪਣੇ ਦੇਸ਼ ਦਾ ਨਾਮ ਉੱਚਾ ਕਰ ਅਤੇ ਹੋਰਨਾਂ ਖਿਡਾਰੀਆਂ ਨੂੰ ਵੀ ਪ੍ਰੇਰਿਤ ਕਰੋ ਵੀ ਉਹ ਵੀ ਨਸ਼ਿਆਂ ਤੋਂ ਛੱਡ ਕੇ ਅਤੇ ਖੇਡਾਂ ਵੱਲ ਪ੍ਰੇਰਿਤ ਹੋਣ।
ਤਾਂ ਬਿਲਕੁਲ ਇਹ ਸਨ ਜ਼ਿਲ੍ਹਾ ਅੰਮ੍ਰਿਤਸਰ ਦਾ ਪਿੰਡ ਰਜਧਾਨ ਹੈ, ਜਿਹਦਾ ਜਿਹੜਾ ਜਰਮਨਪ੍ਰੀਤ ਸਿੰਘ ਦਾ ਜੱਦੀ ਘਰ ਹੈ। ਤਾਂ ਇਸ ਵਕਤ ਅਸੀਂ ਉਹਨਾਂ ਦੇ ਘਰ ਦੇ ਵਿੱਚ ਬੈਠੇ ਹਾਂ, ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਗੱਲ ਹੋਈ ਹੈ, ਤਾਂ ਇੱਥੇ ਹੋਰ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਤਾਂ ਇਸ ਅਨਾਉਂਸਮੈਂਟ ਨੂੰ ਸੁਣ ਕੇ ਅਰਜਨ ਅਵਾਰਡ ਜਿਹੜਾ ਜਰਮਨਪ੍ਰੀਤ ਸਿੰਘ ਬੱਲ ਨੂੰ ਭਾਰਤ ਸਰਕਾਰ ਦੇ ਵੱਲੋਂ ਦਿੱਤਾ ਜਾਣਾ, ਤਾਂ ਇਹਨਾਂ ਦੇ ਵੱਲੋਂ ਵੀ ਫਖਰ ਮਹਿਸੂਸ ਕੀਤਾ ਜਾ ਰਿਹਾ ਹੈ ਔਰ ਹੋਰਨਾਂ ਨੌਜਵਾਨਾਂ ਦੇ ਲਈ ਇਹ ਮੈਸੇਜ ਵੀ ਦਿੱਤਾ ਜਾ ਰਿਹਾ ਹੈ ਕਿ ਕੁਰਾਹੇ ਪਏ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਲੀਹਾਂ ਤੇ ਆਉਣਾ ਚਾਹੀਦਾ ਹੈ ਔਰ ਜਰਮਨਪ੍ਰੀਤ ਦੀ ਤਰ੍ਹਾਂ ਆਪਣੇ ਆਪ ਨੂੰ ਜਿਹੜਾ ਹੈ ਉਹ ਖੇਡਾਂ ਦੀ ਦੁਨੀਆ ਦੇ ਵਿੱਚ ਜਿਹੜਾ ਕਾਮਯਾਬ ਕਰਕੇ ਸੰਸਾਰ ਪੱਧਰ ਦੇ ਉੱਤੇ ਮਿਸਾਲ ਕਾਇਮ ਕਰਨੀ ਚਾਹੀਦੀ ਹੈ। jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।